ਤਾਂ ਡੋਨਾਲਡ Trump ਲਈ ਟਾਈਮ ਹੈ ਜਿਹੜਾ ਉਹ ਚੰਗਾ ਨਹੀਂ। ਮੈਨੂੰ ਤਾਂ ਇਹ ਡਾਊਟ ਸੀਗਾ ਵੀ ਇਹਦੇ ਸਹੁੰ ਚੱਕਣ ਤੋਂ ਪਹਿਲਾਂ ਹੀ ਕੋਈ ਨਾ ਕੋਈ ਅਸੈਸੀਨੇਟ ਕਰ ਦੂਗਾ, ਕੋਈ ਗੋਲੀ ਮਾਰ ਸਕਦਾ, ਕੋਈ ਗੋਲੀ ਮਾਰ ਸਕਦਾ। ਹਜੇ ਉਹ ਪੂਰੀ ਫਾਰਮ ਦੇ ਵਿੱਚ ਆਇਆ ਨਹੀਂ, ਉਹਦੇ ਫਲ ਜਿਹੜੇ ਆ ਉਹ ਅਮਰੀਕਾ ਨੂੰ ਵੀ ਬੁਰੇ ਭੁਗਤਣੇ ਪੈਣਗੇ। ਇੱਕ ਖਾਸ ਧਰਮ ਨੂੰ ਲੈ ਕੇ ਡੋਨਾਲਡ Trump ਦਾ ਇੱਕ ਖਾਸ ਨਜ਼ਰੀਆ ਹੈ ਕਿ 2026 ਦੇ ਵਿੱਚ ਇੱਕ ਖਾਸ ਧਰਮ ਦੇ ਲੋਕ ਤੇ ਇੱਕ ਖਾਸ ਨਸਲ ਦੇ ਲੋਕ ਜਿਨ੍ਹਾਂ ਦਾ ਰੰਗ ਕਾਲਾ ਹੁੰਦਾ, ਜਿਨ੍ਹਾਂ ਨੂੰ ਆਪਾਂ ਅਫਰੀਕਨ ਅਮਰੀਕਨ ਕਹਿੰਦੇ ਆ, ਉਹ ਇਕੱਠੇ ਹੋ ਜਾਣਗੇ ਰਲ ਕੇ, ਉਹ ਰਲ ਕੇ ਸਰਕਾਰ ਨਾਲ ਲੜਾਈ ਕਰਨਗੇ।
ਹੂੰ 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 ਜੀ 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 ਜੀ
ਦੂਸਰੀ ਜਿਹੜੀ ਹੈ ਵਧੀਆ ਖਬਰ ਉਹ ਇਹ ਹੈ ਕਿ ਜਿਹੜਾ ਸਭ ਤੋਂ ਬੁਰਾ ਟਾਈਮ ਆ ਉਹ 29 ਮਾਰਚ ਤੋਂ ਲੈ ਕੇ 29 ਮਈ ਤੱਕ ਹੈ। ਇਸ ਟਾਈਮ ਦੇ ਵਿੱਚ ਨੈਚੁਰਲ ਕਲੈਮਿਟੀ ਵੀ ਹੋਊਗੀ, ਮਹਾਮਾਰੀ ਉਹ ਵੀ ਫੈਲੂਗੀ ਤੇ ਜੰਗ ਵੀ ਲੱਗ ਸਕਦੀ ਹੈ।
ਮਹਾਮਾਰੀ ਆਉਣਗੇ।
ਤੇ ਜਿਹੜਾ ਹੁਣ ਟਾਈਮ ਸ਼ੁਰੂ ਹੋਇਆ ਇਹ 8 ਸਾਲ ਦਾ ਯੋਗ ਹੈ। ਇਹਦੇ ਵਿੱਚ ਬਹੁਤ ਸਾਰੇ ਨਵੇਂ ਦੇਸ਼ ਬਣਨਗੇ, ਪੁਰਾਣੇ ਦੇਸ਼ ਟੁੱਟਣਗੇ, ਨਵੇਂ ਦੇਸ਼ ਜਿਨ੍ਹਾਂ ਦਾ ਆਪਾਂ ਨਾਂ ਨਹੀਂ ਸੁਣਿਆ ਜਾਂ ਹੁਣ ਤੱਕ ਸੋਚਿਆ ਨਹੀਂ ਕਿ ਇੱਥੇ ਇੱਦਾਂ ਵੀ ਹੋ ਸਕਦਾ, ਉਸ ਤਰ੍ਹਾਂ ਦਾ ਕੁਝ ਵੀ ਹੋਊਗਾ।
ਜਿਵੇਂ ਅਮਰੀਕਾ ਦੇ ਵੱਲੋਂ ਹੁਣ ਇੱਕ ਅਨਾਉਂਸਮੈਂਟ ਕੀਤੀ ਕਿ ਮੈਂ ਗਾਜ਼ਾ ਤੇ ਕਬਜ਼ਾ ਕਰੂੰਗਾ।
ਬਿਲਕੁਲ ਗ੍ਰੀਨਲੈਂਡ ਤੇ, ਗਾਜ਼ਾ ਤੇ, ਪਨਾਮਾ ਨਹਿਰ ਤੇ, ਇਸ ਤਰ੍ਹਾਂ ਦਾ ਬਹੁਤ ਕੁਝ। ਹਜੇ ਉਹ ਫਾਰਮ 'ਚ ਆਇਆ ਨਹੀਂ ਬੰਦਾ ਡੋਨਾਲਡ Trump.
ਅੱਛਾ, ਫਿਰ ਡੋਨਲਡ Trump ਬਾਰੇ ਕੁਝ ਦੱਸ ਸਕਦੇ ਹੋ? ਕਿਉਂਕਿ ਦੇਖੋ ਆਂਦੇ ਉਹਨਾਂ ਦੇ ਵੱਲੋਂ ਬਹੁਤ ਸਾਰੀਆਂ ਟਿੱਪਣੀਆਂ, ਫੈਸਲੇ ਲੈ ਲਿੱਤੇ ਗਏ। ਜਿਸ ਦਿਨ ਸਾਈਨ ਕੀਤਾ ਉਹਨਾਂ ਦੀ ਅਨਾਉਂਸਮੈਂਟ ਉਸੇ ਦਿਨ ਆ ਗਈ ਸੀਗੀ, ਲਿਸਟ ਇੱਕ ਜਾਰੀ ਹੋ ਗਈ ਸੀਗੀ। ਤੇ ਉਹਦੇ ਕਰਕੇ ਸਾਡੇ ਬਹੁਤ ਜਿਹੜੇ ਪੰਜਾਬੀ ਭਰਾ ਨੇ ਜਾਂ ਇੰਡੀਅਨਸ ਨੇ ਬਹੁਤ ਡਿਪੋਰਟ ਤਾਂ ਲੋਕੀ ਕਰਦੇ। ਦੇਖੋ ਲੋਕ ਕਹਿੰਦੇ ਕਿ ਅਸੀਂ ਮਜਬੂਰੀਆਂ ਨੂੰ ਗਏ ਸੀਗੇ, ਲੋਕ ਕਰਜ਼ੇ ਹੇਠ ਆ ਗਏ ਜੀ।
ਹੂੰ
ਇਹਦੇ ਬਾਰੇ ਕੀ ਕੁਝ ਕਹਿ ਸਕਦੇ ਹੋ, ਕੋਈ ਦੱਸ ਸਕਦੇ ਹੋ ਤੁਸੀਂ?
ਡੋਨਾਲਡ Trump ਦੀ ਜਿਹੜੇ ਸਮੇਂ ਉਹਨੇ ਸਵੇਰਿੰਗ ਕੀਤੀ ਹੈ, ਸਹੁੰ ਚੱਕੀ ਹੈ, ਉਸ ਟਾਈਮ ਦੀ ਕੁੰਡਲੀ ਨੂੰ ਜੇ ਆਪਾਂ ਦੇਖਦੇ ਹਾਂ ਜਾਂ ਡੋਨਾਲਡ Trump ਦੀ ਜੋ ਕੁੰਡਲੀ ਨੈੱਟ ਦੇ ਉੱਪਰ ਅਵੇਲੇਬਲ ਹੈ ਉਹਨੂੰ ਆਪਾਂ ਦੇਖਦੇ ਹਾਂ, ਤਾਂ ਡੋਨਾਲਡ Trump ਲਈ ਟਾਈਮ ਹੈ ਜਿਹੜਾ ਉਹ ਚੰਗਾ ਨਹੀਂ ਹੈ ਹਾਂ, ਮੈਨੂੰ ਤਾਂ ਇਹ ਡਾਊਟ ਸੀਗਾ ਵੀ ਇਹਦੇ ਸਹੁੰ ਚੱਕਣ ਤੋਂ ਪਹਿਲਾਂ ਹੀ ਕੋਈ ਨਾ ਕੋਈ ਅਸੈਸੀਨੇਟ ਕਰ ਦੂਗਾ, ਕੋਈ ਗੋਲੀ ਮਾਰ ਸਕਦਾ।
ਹੂੰ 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 ਡੋਨਲਡ Trump ਦੇ ਲਈ। ਹੂੰ
ਤੇ ਆਉਣ ਵਾਲੇ 2 ਸਾਲ ਜਿਹੜੇ ਹੋਣਾ ਸਹੁੰ ਚੱਕਣ ਤੋਂ ਬਾਅਦ, ਪਹਿਲੇ 2 ਸਾਲ, ਮਤਲਬ ਕਿ ਅੱਧਾ ਟਾਈਮ, ਕਿਉਂਕਿ ਉੱਥੇ 4 ਸਾਲ ਰਾਜ ਹੁੰਦਾ ਅਮਰੀਕਾ, ਇਹ 2 ਸਾਲ ਉਹਦੇ ਲਈ ਬਹੁਤ ਜ਼ਿਆਦਾ ਕ੍ਰਿਟੀਕਲ ਆ, ਕਿਸੇ ਵੀ ਟਾਈਮ ਕੁਝ ਵੀ ਹੋ ਸਕਦਾ ਉਹਦੇ ਨਾਲ।
ਹੂੰ 4 ਸਾਲ ਦਾ।
ਤੇ ਉਹ ਹਜੇ ਉਹ ਪੂਰੀ ਫਾਰਮ ਦੇ ਵਿੱਚ ਆਇਆ ਨਹੀਂ।
ਅੱਛਾ, ਆਇਆ ਨਹੀਂ।
ਹਾਂ, ਹਜੇ ਤਾਂ ਸੰਭਾਲਿਆ ਨਾ ਰਾਜ ਕੁਰਸੀ, ਰਾਜ ਗੱਦੀ, ਹਜੇ ਤਾਂ ਉਹਨੇ ਆਪਣੇ ਆਰਡਰ ਵਗੈਰਾ ਇੱਕ ਮਤਲਬ ਉਹਨੇ ਸ਼ੀਸ਼ਾ ਦਿਖਾਤਾ ਕਿ ਇਸ ਤਰ੍ਹਾਂ ਦਾ ਕੁਝ ਕਰੂੰਗਾ ਮੈਂ, ਹਾਂ ਵੀ ਇੱਦਾਂ ਦਾ ਕੁਝ ਕਰੂੰਗਾ ਮੈਂ।
ਹੂੰ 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 ਇਹ ਸ਼ੁਰੂਆਤ ਮੈਂ ਕਰਤੀ ਆ, ਹਾਲੇ ਹੋਊਗਾ ਸ਼ੁਰੂ। ਹੂੰ
ਤੇ ਜਦੋਂ ਕਰੂਗਾ ਨਾ, ਉਹਦੇ ਫਲ ਜਿਹੜੇ ਆ ਉਹ ਅਮਰੀਕਾ ਨੂੰ ਵੀ ਬੁਰੇ ਭੁਗਤਣੇ ਪੈਣਗੇ, ਬਾਕੀ ਦੇਸ਼ਾਂ ਨੂੰ ਤਾਂ ਭੁਗਤਣੇ ਹੀ ਪੈਣਗੇ, ਅਮਰੀਕਾ ਲਈ ਵੀ ਚੰਗਾ ਟਾਈਮ ਨਹੀਂ ਹੈ।
ਹੂੰ
ਅਮਰੀਕਾ ਦੇ ਲੋਕ ਤਾਂ ਕਈ ਵਾਰ ਇਹ ਵੀ ਹੋ ਸਕਦਾ ਵੀ ਪਛਤਾਉਣ। ਤੇ ਇੱਕ ਖਾਸ ਧਰਮ ਨੂੰ ਲੈ ਕੇ ਡੋਨਲਡ Trump ਦਾ ਇੱਕ ਖਾਸ ਨਜ਼ਰੀਆ ਹੈ।
ਕਿਉਂਕਿ ਡੋਨਲਡ Trump, ਸੌਰੀ ਮੈਂ ਤੁਹਾਨੂੰ ਕੱਟ ਰਿਹਾ, ਡੋਨਲਡ Trump ਨੇ ਕਿਹਾ ਕਿ ਸਿਰਫ ਦੋ ਪ੍ਰਜਾਤੀਆਂ ਜੀ, ਮੇਲ ਫੀਮੇਲ, ਤੀਸਰੀ ਜੈਂਡਰ ਨੂੰ ਉਹਨੇ ਖਤਮ ਕਰਤਾ।
ਹਾਂ, ਉਹਨੇ ਖਤਮ ਕਰਤਾ।
ਖਤਮ ਕਰਤਾ।
ਮਤਲਬ ਮੈਂ ਇਹ ਦੱਸ ਰਿਹਾ ਸੀ ਕਿ ਡੋਨਲਡ Trump ਦਾ ਇੱਕ ਖਾਸ ਧਰਮ ਨੂੰ ਲੈ ਕੇ ਇੱਕ ਖਾਸ ਏਜੰਡਾ ਹੈ। ਖਾਸ ਧਰਮ ਕੀ ਹੈ? Islamic radical. ਉਸ ਧਰਮ ਨੂੰ ਲੈ ਕੇ ਅਮਰੀਕਾ 'ਚ ਵੀ ਤੇ ਇੰਡੀਆ 'ਚ ਵੀ ਜਾਂ ਸਾਰੀ ਦੁਨੀਆ 'ਚ ਧਰਮ ਨੂੰ ਲੈ ਕੇ ਲੜਾਈਆਂ ਵਧਣਗੀਆਂ।
ਵਧਣਗੀਆਂ।
ਹਾਂ, ਇੰਡੀਆ ਦੇ ਵਿੱਚ ਨਾਰਥ ਈਸਟ ਤੇ ਸਾਊਥ, ਸਾਊਥ ਵੈਸਟ, ਇਸ ਏਰੀਏ ਦੇ ਵਿੱਚ ਧਰਮ ਨੂੰ ਲੈ ਕੇ ਜਿਹੜੀ ਹੈ ਕੋਈ ਨਾ ਕੋਈ ਜੰਗ ਜਾਂ ਉਹਨੂੰ ਕਹਿ ਲਓ ਸਿਵਲ ਵਾਰ, ਇਹ 4-5 ਸਾਲਾਂ ਦੇ ਵਿੱਚ ਸ਼ੁਰੂ ਹੋ ਸਕਦੀ ਹੈ। ਤੇ ਅਮਰੀਕਾ ਦੇ ਵਿੱਚ 2026 ਚ ਮੰਨਿਆ ਜਾਂਦਾ ਕਿ 2026 ਦੇ ਵਿੱਚ ਇੱਕ ਖਾਸ ਧਰਮ ਦੇ ਲੋਕ ਤੇ ਇੱਕ ਖਾਸ ਨਸਲ ਦੇ ਲੋਕ, ਜਿਨ੍ਹਾਂ ਦਾ ਰੰਗ ਕਾਲਾ ਹੁੰਦਾ, ਜਿਨ੍ਹਾਂ ਨੂੰ ਆਪਾਂ ਅਫਰੀਕਨ ਅਮਰੀਕਨ ਕਹਿੰਦੇ ਆ, ਉਹ ਇਕੱਠੇ ਹੋ ਜਾਣਗੇ ਰਲ ਕੇ, ਉਹ ਰਲ ਕੇ ਸਰਕਾਰ ਨਾਲ ਲੜਾਈ ਕਰਨਗੇ।
ਠੀਕ ਹੈ। ਹੂੰ ਹੂੰ ਜੀ ਜੀ। ਕਿਉਂਕਿ ਉੱਥੇ ਵੀ ਇਹ ਮਤਭੇਦ ਹੁੰਦਾ ਹੈ।
ਬਿਲਕੁਲ, ਰੇਸਿਜ਼ਮ।
ਹਾਂ, ਰੇਸਿਜ਼ਮ ਹੁੰਦਾ ਉੱਥੇ।
ਸੋ ਇਸ ਕਰਕੇ ਇਹਨਾਂ ਗੱਲਾਂ ਤੋਂ ਮਤਲਬ ਮੈਂ ਸਾਵਧਾਨ ਕਰ ਰਿਹਾ, ਮੈਂ ਕੋਈ ਡਰਾ ਨਹੀਂ ਰਿਹਾ। ਹਾਂ, ਇੰਨਾ ਜ਼ਰੂਰ ਹੈ ਕਿ ਇਸ ਸਾਲ ਦੇ ਵਿੱਚ ਆਪਾਂ ਨੂੰ, ਸਾਰੀ ਦੁਨੀਆ ਨੂੰ ਕਿਸੇ ਸਾਈਡ ਤੋਂ, ਜਿਸ ਤਰ੍ਹਾਂ ਕੈਂਸਰ ਹੋ ਗਿਆ, ਏਡਸ ਹੋ ਗਈ, ਜਿਹੜੀਆਂ ਮਤਲਬ ਲਾ ਇਲਾਜ ਬਿਮਾਰੀਆਂ ਨੇ, ਜਿਨ੍ਹਾਂ ਦਾ ਕੋਈ ਇਲਾਜ ਹੀ ਹੈ ਨਹੀਂ, ਉਹਨਾਂ ਚੋਂ ਕਿਸੇ ਇੱਕ ਦੀ ਮੈਡੀਸਨ ਲੱਭ ਸਕਦੀ ਹੈ। ਉਹ ਚੰਗੀ ਖਬਰ ਹੈ ਦੁਨੀਆ ਲਈ।
ਇੱਕ ਆਪਾਂ ਭਾਰਤ ਦੇਸ਼ ਦੀ ਗੱਲ ਕਰੀਏ ਕਿ ਆਲ ਓਵਰ ਵਰਲਡ ਦੀ ਗੱਲ ਕਰ ਰਹੇ?
ਸਾਰੀ ਦੁਨੀਆ 'ਚ ਕਿਤੇ ਵੀ
ਇਲਾਜ ਬਿਮਾਰੀ ਦਾ ਮੈਡੀਸਿਨ ਮਿਲ ਸਕਦੀ ਹੈ।
ਇਲਾਜ ਲੱਭ ਸਕਦਾ ਉਹਦਾ।
ਕੀ ਬਾਤ ਹੈ।
ਦੂਸਰੀ ਜਿਹੜੀ ਹੈ ਵਧੀਆ ਖਬਰ, ਉਹ ਇਹ ਹੈ ਕਿ ਸਪੇਸ ਦੇ ਵਿੱਚੋਂ ਇੰਡੀਆ ਲਈ ਖਾਸ ਕਰ ਸਪੇਸ ਦੇ ਵਿੱਚ ਜਿਸ ਤਰ੍ਹਾਂ ਆਪਾਂ ਸੈਟੇਲਾਈਟ ਛੱਡਦੇ ਆ ਜਾਂ ਕੁਝ ਹੋਰ, ਉੱਥੋਂ ਵੀ ਕੋਈ ਚੰਗੀ ਖਬਰ ਹੈ ਜਿਹੜੀ ਇੰਡੀਆ ਨੂੰ, ਮਤਲਬ ਉੱਥੇ ਕੋਈ ਪ੍ਰੋਗਰੈਸ ਮਿਲ ਸਕਦੀ ਹੈ, ਪਹਿਲ ਕਦਮੀ ਇੰਡੀਆ ਕਰ ਸਕਦਾ ਜਿਹੜੀ ਹੁਣ ਤੱਕ ਹੋਰ ਕਿਸੇ ਦੇਸ਼ ਤੋਂ ਨਹੀਂ ਹੋਈ।